ਛੱਡ ਪਰੇ ਭਗਵੰਤ ਮਾਨ ਨੂੰ, ਛੱਡ ਚਰਨਜੀਤ ਸਿੰਘ ਚੰਨੀ ਨੂੰ, ਛੱਡ ਕੈਪਟਨ ਅਮਰਿੰਦਰ ਸਿੰਘ ਨੂੰ। ਅੱਜ ਹੁਣ ਤੂੰ ਫਿਰ ਕਹੀ ਜਾਨਾ ਕਿ ਬਾਦਲ ਕੈਪਟਨ ਆਏ ਆ, ਬਾਦਲਾਂ ਨੇ ਐ ਕੀਤਾ, ਬਾਦਲਾਂ ਨੇ ਉਹ ਕੀਤਾ। ਜਿਹੜੇ ਵਿਕਰਮਜੀਤ ਮਜੀਠੀਏ ਨੂੰ ਤੂੰ ਸ਼ੂਪ ਸ਼ੂਪ ਕਰਦਾ ਸੀ, ਉਹਨੂੰ ਤੂੰ ਜਾ ਕੇ ਜੱਫੀਆਂ ਪਾਈਆਂ। ਆ ਯਾਰ, ਕੀ ਮਤਲਬ, ਸਟੈਂਡ ਵੀ ਹੋਵੇ ਨਾ ਫਿਰ ਬੰਦੇ ਦੇ, ਤਾਂ ਹੀ ਤਾਂ ਕਹਿਣਾ ਸਾਇਕਲ ਦਾ ਵੀ ਸਟੈਂਡ ਹੁੰਦਾ, ਪਰ ਨਵਜੋਤ ਸਿੰਘ ਸਿੱਧੂ ਤੇਰਾ ਕੋਈ ਸਟੈਂਡ ਨਹੀਂਗਾ। ਆਪਦਾ ਸਟੈਂਡ ਬਣਵਾ ਪਹਿਲਾਂ, ਫਿਰ ਪਤਾ ਲੱਗੂਗਾ। ਨਵਜੋਤ ਸਿੰਘ ਸਿੱਧੂ, ਹੁਣ ਜਵਾਬ ਦੇ ਕੇ ਜਾਈਂ। ਤੇਰੇ ਮੈਂ ਬਿਆਨ ਭਾਸ਼ਣ ਸੁਣਦਾ ਆ ਰਿਹਾ ਆ, ਪਤਾ ਨਹੀਂ ਕਿਹੜਾ ਰੀਚਾਰਜ ਆ, ਖੌਰੇ ਕੋਈ ਤੇਰਾ ਕੋਈ ਸੈੱਲ ਸੁੱਲ ਘਟਦੇ ਆ ਇਹਨਾਂ ਦਿਨਾਂ ਦੇ ਵਿੱਚ ਆ ਕੇ, ਸਾਲ ਦੇ ਵਿੱਚ ਕੋਈ ਮਹੀਨਾ ਕੁ ਸੈੱਲ ਤੇਰੇ ਪੂਰੇ ਰਹਿੰਦੇ ਆ, ਉਹਨਾਂ ਸੈੱਲਾਂ ਦੇ ਵਿੱਚ ਆ ਕੇ ਬੋਲਦਾ। ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਨੰਗਾ ਘਰੇ ਨੰਗ ਆਏ ਸਵਾਹ ਲਿਆਏ ਛਾਣ ਕੇ। ਤੇਰੇ ਇਹ ਭਾਸ਼ਣ ਅੱਜ ਲਗਭਗ 15-20 ਦਿਨ ਹੋ ਗਏ, ਕਦੇ ਭਗਵੰਤ ਮਾਨ ਤੇ, ਕਦੇ ਤੇਰੇ ਕਾਂਗਰਸ ਤੇ ਬਿਆਨ, ਕਦੇ ਕਿਸੇ ਤੇ ਬਿਆਨ। ਹੁਣ ਜਵਾਬ ਦੇ ਕੇ ਜਾਈਂ। ਲੋਕਾਂ ਦਾ ਇਕੱਠ ਕਰ ਲੈਣਾ, ਇਕੱਠ ਕੋਈ ਇਹ ਨਹੀਂ ਹੁੰਦਾ ਵੀ ਨਵਜੋਤ ਸਿੰਘ ਸਿੱਧੂ ਨੇ ਇਕੱਠ ਰੱਖਿਆ ਤੇ ਸਾਰਾ ਪੰਜਾਬ ਭੱਜ ਕੇ ਜਾਊਗਾ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਅਸਲ ਦੇ ਵਿੱਚ ਜਦੋਂ ਇਕੱਠ ਰੱਖਿਆ ਜਾਂਦਾ, ਪਿੰਡਾਂ ਦੇ ਵਿੱਚ ਤੇਰੇ ਲੀਡਰ ਹੁੰਦੇ ਆ, ਔਰ ਜਿਹੜੇ ਲੀਡਰ ਹਰ ਇੱਕ ਵਿਅਕਤੀ ਦੇ ਹੁੰਦੇ ਆ, ਜਿਹੜਾ ਪਾਰਟੀ ਬਾਜੀ ਦਾ ਹੁੰਦਾ, ਜਿਹੜੇ ਪਿੰਡਾਂ ਦੇ ਲੀਡਰ ਆ, ਉਹਨਾਂ ਦੀਆਂ ਡਿਊਟੀਆਂ ਲੱਗਦੀਆਂ ਕਿ ਆ ਤੇਰੇ ਕੋਲ ਦੋ ਬੱਸਾਂ ਭੇਜਣੀਆਂ ਆ, ਦੋ ਬੱਸਾਂ ਤੁੰਨ ਕੇ ਆਉਣੀਆਂ ਚਾਹੀਦੀਆਂ, ਜਿਵੇਂ ਮਰਜ਼ੀ ਆਉਣ। ਇਤਿਹਾਸ ਗਵਾਹ, ਕਿਸੇ ਵੀ ਪਾਰਟੀ ਦੀ ਰੈਲੀ ਹੋਈ ਆ ਤੇ ਉਹ ਜਿਹੜੀਆਂ ਬੱਸਾਂ ਉਹ ਪਾਰਟੀ ਵਾਲੇ ਭੇਜਦੇ ਆ, ਨਾ ਕਿ ਕੋਈ ਪਿੰਡ ਵਾਲੇ ਆਪ ਇਕੱਠੇ ਹੋ ਕੇ ਗਏ ਆ। ਜੇਕਰ ਪਿੰਡਾਂ ਵਾਲੇ ਆਪ ਇਕੱਠੇ ਹੋ ਕੇ ਜਾਣ ਤਾਂ ਆਪਦੇ ਕੋਲੋਂ ਜਾਣ, ਕਿਸੇ ਦੀਆਂ ਬੱਸਾਂ ਨਾ ਆਉਣ। ਹੁਣ ਮੈਂ ਜਵਾਬ ਇਹ ਦੇਣ ਲੱਗਿਆ ਕਿ ਐਮਐਲਏ ਤੂੰ ਰਿਹਾ, ਬਿਜਲੀ ਮੰਤਰੀ ਤੈਨੂੰ ਬਣਾਇਆ, ਜਿਹੜਾ ਕਹਿ ਲਾ ਭਾਜਪਾ ਦੇ ਵਿੱਚ ਤੂੰ ਰਿਹਾ, ਸਾਰੀਆਂ ਪਾਰਟੀਆਂ ਬਦਲਤੀਆਂ। ਜੇਕਰ ਨਹੀਂ ਗਿਆ ਤਾਂ ਕੱਲਾ ਝਾੜੂ ਦੇ ਵਿੱਚ ਨਹੀਂ ਗਿਆ। ਜਦੋਂ ਝਾੜੂ ਆਉਣ ਵਾਲਾ ਸੀ, ਉਦੋਂ ਝਾੜੂ ਤੇ ਵੀ ਚੁੱਪਚਾਪ ਰਿਹਾ, ਬਾਅਦ ਦੇ ਵਿੱਚ ਬੋਲਣ ਲੱਗਿਆ ਹੁਣ। ਤੇ ਲੋਕਾਂ ਨੂੰ ਕੀ ਕਹਿ ਰਿਹਾ? ਸਾਡੇ ਤੇ ਕਰਜ਼ਾ ਚੜ੍ਹ ਗਿਆ। ਕੌਣ ਇਹਨਾਂ ਦਾ ਭਾਊ ਆ ਕੇ ਲਾਹੂਗਾ? ਕੌਣ ਲਾਹੂਗਾ ਕਰਜ਼ਾ? ਹਜ਼ਾਰ ਹਜ਼ਾਰ ਰੁਪਈਆ ਕਿਹਾ ਸੀ ਇਹਨਾਂ ਨੇ, ਕਿੱਥੇ 1000 ਰੁਪਈਆ ਆਇਆ ਕਿਸੇ ਦੇ ਖਾਤੇ? ਨਹੀਂ ਆਉਣਾ। ਫੇਰ ਆਂਹਦਾ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਨੰਗਾ ਘਰੇ ਨੰਗ ਆਏ ਸਵਾਹ ਲਿਆਏ ਛਾਣ ਕੇ। ਅੱਛਾ, ਪੰਜਾਬ ਵਾਲੇ ਨੰਗ ਸੀ ਤੇ ਨੰਗਾ ਘਰੇ ਨੰਗ ਆ ਗਏ, ਲਿਆਏ ਸਵਾਹ ਛਾਣ ਕੇ। ਇਹ ਨੰਗ ਕਿਉਂ ਹੋਏ ਆ? ਕਰਜ਼ੇ ਕਿਉਂ ਚੜ੍ਹੇ ਆ? ਮੈਨੂੰ ਸਮਝ ਨਹੀਂ ਆਉਂਦੀ। ਇੱਕ ਪਾਸੇ ਪੰਜਾਬ ਤੂੰ ਬਚਾਉਣ ਦੀ ਗੱਲ ਕਰੀ ਜਾਂਦਾ, ਦੂਜੇ ਪਾਸੇ ਲੋਕਾਂ ਨੂੰ 1000 ਰੁਪਈਏ ਵਾਲਾ ਤੂੰ ਮੁੱਦਾ ਯਾਦ ਕਰਾਈ ਜਾਂਦਾ। ਜੇਕਰ 1 ਕਰੋੜ ਔਰਤ ਨੂੰ ਵੀ ਉਹ ਹਜ਼ਾਰ ਹਜ਼ਾਰ ਰੁਪਈਆ ਦੇਣ, 1000 ਕਰੋੜ ਰੁਪਈਆ ਮਹੀਨੇ ਦਾ ਬਣਦਾ, ਤੇ ਬਾਹਰੋਂ ਪੰਜ 60,000 ਕਰੋੜ ਰੁਪਈਆ 5 ਸਾਲਾਂ ਦਾ ਬਣੂਗਾ ਤੇ ਉਹ ਭਰੂਗਾ ਕੌਣ? ਨਵਜੋਤ ਸਿੰਘ ਸਿੱਧੂ ਜਾਂ ਕੇਜਰੀਵਾਲ ਜਾਂ ਭਗਵੰਤ ਮਾਨ? ਕੋਈ ਨਹੀਂ ਭਰਦਾ। ਉਹ ਭਰਨਾ ਪੈਣਾ ਪੰਜਾਬ ਦੇ ਲੋਕਾਂ ਨੂੰ। ਸਾਡਾ ਸਿਰ ਤੇ ਸਾਡੀਆਂ ਜੁੱਤੀਆਂ। ਯਾਰ, ਐਡੇ ਅਹੁਦੇ ਤਗੜੇ ਰਹੇ ਆ ਨਵਜੋਤ ਸਿੰਘ ਸਿੱਧੂ, ਹੁਣ ਯਕਦਮ ਹੀ ਠੰਡਾ ਪੈ ਜਾਣਾ, ਯਕਦਮ ਹੀ ਗਰਮ ਹੋ ਜਾਣਾ। ਅਸਲ ਦੇ ਵਿੱਚ ਮੈਂ ਤਾਂ ਹੁਣ ਰਾਹੁਲ ਗਾਂਧੀ ਨੂੰ ਕਹਿਣਾ ਚਾਹੂੰਗਾ ਕਿ ਯਾਰ, ਕੋਈ ਨਵਜੋਤ ਸਿੰਘ ਸਿੱਧੂ ਨੂੰ ਕੋਈ ਤਗੜਾ ਜਿਹਾ ਅਹੁਦਾ ਦੇ ਦਿਓ, ਕੋਈ ਮਹੀਨਾ 10 ਮਹੀਨੇ ਚੁੱਪ ਰਹਿ ਜਾਊਗਾ। ਫਿਰ ਜਦੋਂ ਅਹੁਦਾ ਨਾ ਰਿਹਾ ਤਾਂ ਇਹਨੇ ਉਦੋਂ ਹੀ ਬੋਲਣਾ ਸਟਾਰਟ ਕਰ ਦੇਣਾ। ਜਦੋਂ ਤੁਹਾਡਾ ਹੀ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਬਣਿਆ, ਉਦੋਂ ਉਸੇ ਦੇ ਵਿਰੁੱਧ ਤੂੰ ਹੋ ਗਿਆ। ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਿਹਾ, ਉਹਨੇ ਤੈਨੂੰ ਬਿਜਲੀ ਮੰਤਰੀ ਬਣਾਇਆ, ਉਹ ਤੋਂ ਤੂੰ ਅਸਤੀਫਾ ਦੇਤਾ। ਸਾਰੀਆਂ ਚੀਜ਼ਾਂ ਤੋਂ ਤਾਂ ਤੂੰ ਭੱਜਦਾ ਰਿਹਾ ਤੇ ਪੰਜਾਬ ਦਾ ਭਲਾ ਕਿੱਥੋਂ ਹੋ ਜਾਊਗਾ? ਨਾਲੇ ਗੱਲ ਸੁਣੋ ਮੇਰੀ, ਤੁਸੀਂ ਕੀ ਕਿਹਾ? ਸਿੱਖ ਨਹੀਂ ਮਰਦੇ, ਇਹਨਾਂ ਨੂੰ ਅਬਦਾਲੀ ਵਰਗੇ ਮਾਰਨ ਆਏ, ਫਲਾਨੇ ਮਾਰਨ ਆਏ, ਢਿਉਂਕੇ ਮਾਰਨ ਆਏ। ਉਹ ਸ਼ਰਮ ਕਰੋ ਯਾਰ ਗੱਲ। ਨਾਲੇ ਨਵਜੋਤ ਸਿੰਘ ਸਿੱਧੂ, ਪੰਜਾਬ ਦੀ ਇੰਨੀ ਗੱਲ ਨਾ ਕਰਿਆ ਕਰ। ਜੇਕਰ ਪੰਜਾਬ ਦੀ ਗੱਲ ਕਰਦੇ ਤਾਂ ਕਿੱਦੇ ਦੀ ਤੂੰ ਪਾਰਟੀ ਆਪਦੀ ਬਣਾ ਲੈਂਦਾ ਤੇ ਪਾਰਟੀ ਬਣਾ ਕੇ ਤੂੰ ਭਾਈ ਸਾਹਿਬ ਆਪਦਾ ਕੋਈ ਨਾ ਕੋਈ ਜਿਹੜਾ ਪੰਜਾਬ ਦਾ ਭਲਾ ਕਰ ਦੇਣਾ ਸੀ। ਪਰ ਜਦੋਂ ਵੀ ਤੈਨੂੰ ਪਾਰਟੀ ਤੋਂ ਕਿਸੇ ਨੇ ਅਹੁਦੇ ਤੋਂ ਲਾਹਿਆ ਤੇ ਤੂੰ ਕੁਛ ਨਹੀਂ ਕੀਤਾ। ਐਵੇਂ ਮੈਂ ਕਹਿਣਾ, ਛੱਜ ਬੋਲੇ ਪਰ ਛੰਨਣੀ ਨਾ ਬੋਲੇ। ਜੇਕਰ ਤੂੰ ਛੱਡ ਪਰੇ ਭਗਵੰਤ ਮਾਨ ਨੂੰ, ਛੱਡ ਚਰਨਜੀਤ ਸਿੰਘ ਚੰਨੀ ਨੂੰ, ਛੱਡ ਕੈਪਟਨ ਅਮਰਿੰਦਰ ਸਿੰਘ ਨੂੰ, ਅੱਜ ਹੁਣ ਤੂੰ ਫਿਰ ਕਹੀ ਜਾਨਾ ਕਿ ਬਾਦਲ ਕੈਪਟਨ ਆਏ ਆ, ਬਾਦਲਾਂ ਨੇ ਐ ਕੀਤਾ, ਬਾਦਲਾਂ ਨੇ ਉਹ ਕੀਤਾ। ਜਿਹੜੇ ਬਿਕਰਮਜੀਤ ਮਜੀਠੀਏ ਨੂੰ ਤੂੰ ਸ਼ੂਪ ਸ਼ੂਪ ਕਰਦਾ ਸੀ, ਉਹਨੂੰ ਤੂੰ ਜਾ ਕੇ ਜੱਫੀਆਂ ਪਾਈਆਂ। ਆ ਯਾਰ, ਕੀ ਮਤਲਬ, ਸਟੈਂਡ ਵੀ ਹੋਵੇ ਨਾ ਫਿਰ ਬੰਦੇ ਦੇ, ਤਾਂ ਹੀ ਤਾਂ ਕਹਿਣਾ ਸਾਇਕਲ ਦਾ ਵੀ ਸਟੈਂਡ ਹੁੰਦਾ, ਪਰ ਨਵਜੋਤ ਸਿੰਘ ਸਿੱਧੂ ਤੇਰਾ ਕੋਈ ਸਟੈਂਡ ਨਹੀਂਗਾ। ਆਪਦਾ ਸਟੈਂਡ ਬਣਵਾ ਪਹਿਲਾਂ, ਫਿਰ ਪਤਾ ਲੱਗੂਗਾ। ਮੈਂ ਤਾਂ ਅਕਸਰ ਵੇਖ ਵੇਖ ਕੇ ਹੈਰਾਨ ਹੁੰਨਾ ਰਹਿਣਾ ਕਿ ਆ ਅੱਜ ਆਏ ਆ, ਝਾੜੂ ਵਾਲਿਆਂ ਨੂੰ ਪਰੇ ਕਰ, ਪਰੇ ਰਹਿ ਗਏ, ਇੱਕ ਪਾਸੇ ਰਹਿ ਗਏ। ਤੈਨੂੰ ਕਿੰਨਾ ਚਿਰ ਹੋ ਗਿਆ ਰਾਜਨੀਤੀ ਦੇ ਵਿੱਚ? ਤੇਰੇ ਹਲਕੇ ਦੇ ਵਿੱਚ ਤੂੰ ਕੀ ਫ੍ਰੀ ਹਸਪੀਟਲ ਬਣਾਤੇ ਆ? ਉਹ ਮਸ਼ੀਨਾਂ ਤੂੰ ਸਰਕਾਰੀ ਹਸਪੀਟਲਾਂ ਚ ਆਪਦੇ ਹਲਕੇ 'ਚ ਪੂਰੀਆਂ ਕਰਾਤੀਆਂ ਸੀ, ਜਿਹੜੀਆਂ ਪ੍ਰਾਈਵੇਟਾਂ ਦੇ ਵਿੱਚ ਹੁੰਦੀਆਂ ਸੀ? ਜਵਾਬ ਦਈਂ ਇਹਦਾ ਮਾੜਾ ਜਿਹਾ ਹੁਣ। ਐਵੇਂ ਗੱਲਾਂ ਕਰਨ ਦੇ ਨਾ ਭਾਸ਼ਣ ਦਿੱਤੇ ਆ ਕੱਲੇ। ਬਸ ਜਿਵੇਂ ਕਹਿ ਲਓ ਤੈਨੂੰ ਕੁਰਸੀ ਚਾਹੀਦੀ ਆ, ਉਹ ਕੱਲੀ ਮੁੱਖ ਮੰਤਰੀ ਦੀ ਕੁਰਸੀ ਚਾਹੀਦੀ ਆ, ਹੋਰ ਤੈਨੂੰ ਕੋਈ ਪੰਜਾਬ ਦੇ ਲੋਕਾਂ ਦਾ ਫਿਕਰ ਫਾਕਰ ਨਹੀਂਗਾ। ਕਦੇ ਆਖੇ ਬੱਕਰੀਆਂ ਚੋ ਲਈਆਂ, ਕਦੇ ਐਂ ਕਰ ਲਿਆ। ਉਹ ਤੂੰ ਆਪਦਿਆਂ ਨੂੰ ਕਹੀ ਜਾਂਦਾ, ਤੂੰ ਉਹਨਾਂ ਦੇ ਨਾਲ ਰੁੱਸਦਾ ਰਿਹਾ, ਤੂੰ ਹੀ ਉਹਨਾਂ ਤੋਂ ਪਾਸੇ ਹੁੰਦਾ ਰਿਹਾ। ਰੌਲਾ ਕੀ ਇੱਥੋਂ ਪਤਾ ਲੱਗਦਾ ਕਿ ਤੇਰੀ ਲੜਾਈ ਸਿਰਫ ਕੁਰਸੀ ਦੇ ਨਾਲ ਆ। ਜੇਕਰ ਅੱਜ ਇੱਕ ਗੱਲ ਯਾਦ ਰੱਖੋ, ਕਿ ਅੱਜ ਨਵਜੋਤ ਸਿੰਘ ਸਿੱਧੂ ਕੋਲ ਪਾਵਰ ਹੈ ਨਹੀਂਗੀ? ਹੈਗੀ ਆ। ਕੀ ਰਾਹੁਲ ਗਾਂਧੀ ਦੇ ਨਾਲ ਹੱਥ ਨਹੀਂ ਮਿਲਦਾ? ਮਿਲਦਾ। ਲੈ ਜਾ ਛੱਡ, ਮੇਰੇ ਕੋਲ ਤੇਰੇ ਜਿੰਨੀ ਪਾਵਰ ਹੁੰਦੀ, ਲੈ ਮੈਂ ਲੋਕਾਂ ਦੇ ਵਿੱਚ ਐਲਾਨ ਕਰਦਾ, ਮੈਨੂੰ ਤੁਸੀਂ ਕਹਿੰਦੇ ਜਾਂ ਐਵੇਂ ਫਿਰਦੇ ਸੀ, ਭਲਾ ਚੌਂਕ 'ਚ ਖੜ ਕੇ ਗੋਲੀ ਮਾਰ ਦਿੰਦੇ। ਮੈਂ ਜੇਕਰ ਤਿੰਨ ਹਲਕਿਆਂ ਦੇ ਵਿੱਚੋਂ ਚਿੱਟੇ ਦਾ ਨਾਮੋ ਨਿਸ਼ਾਨ ਨਾ ਬੰਦ ਕਰਾ ਦਿੰਦਾ।